ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਐਸਟ੍ਰੋਲੋਜਰ ਜੈਪਾਲ। ਅੱਜ ਗੱਲ ਕਰਨ ਜਾ ਰਹੇ ਹਾਂ ਸ਼ੁੱਕਰ ਗ੍ਰਹਿ ਦੇ ਉੱਪਰ। ਅਗਰ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਸ਼ੁੱਕਰ ਦੋਸਤੋ ਦਸਵੇਂ ਭਾਵ ਦੇ ਵਿੱਚ ਬੈਠਾ, ਕਰਮ ਭਾਵ ਦੇ ਵਿੱਚ, ਤਾਂ ਐਦਾਂ ਦਾ ਜਾਤਕ ਆਪਣੀ ਪਤਨੀ ਦੇ ਦਬਾਅ ਵਿੱਚ ਰਹੇਗਾ, ਆਪਣੀ ਪਤਨੀ ਤੋਂ ਥੱਲੇ ਲੱਗ ਕੇ ਰਹੇਗਾ ਔਰ ਦਬ ਕੇ ਰਹੇਗਾ। ਔਰ ਅਗਰ ਉਹ ਦਬ ਕੇ ਨਹੀਂ ਰਹਿੰਦਾ ਤਾਂ ਉਹਦਾ ਆਪਸ ਚ ਕਲਾ ਕਲੇਸ਼ ਰਹੇਗਾ, ਤਾਂ ਉਹਦਾ ਘਰ ਖਰਾਬ ਹੋ ਜਾਏਗਾ। ਜਿੰਨਾ ਉਹ ਪਤਨੀ ਨਾਲ ਬਣਾ ਕੇ ਰੱਖੇਗਾ, ਪਤਨੀ ਦੀ ਗੱਲ ਸੁਣੇਗਾ, ਉਹਦੇ ਜ਼ਿੰਦਗੀ ਦੇ ਵਿੱਚ ਉਨੀ ਤਰੱਕੀ ਆਏਗੀ, ਉਨਾ ਉਹ ਰਾਈਜ਼ ਕਰੇਗਾ। ਕਿਉਂਕਿ ਅਗਰ ਉਹ ਆਪਣੀ ਪਤਨੀ ਨਾਲ ਬਣਾ ਕੇ ਰੱਖੇਗਾ, ਉਹਦੀ ਸੁਣੇਗਾ, ਉਹਦੇ ਸਲਾਹ ਮਸ਼ਵਰੇ ਨਾਲ ਚੱਲੇਗਾ, ਤਾਂ ਦੋਸਤੋ ਜ਼ਿੰਦਗੀ 'ਚ ਉਹ ਫਰਸ਼ ਤੋਂ ਅਰਸ਼ ਤੇ ਜਾਏਗਾ ਔਰ ਬਹੁਤ ਤਰੱਕੀ ਕਰੇਗਾ।